ਜੀ, ਆਪਾਂ ਨੇ ਇਹਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ ਤੇ ਹੁਣ ਆਪਾਂ ਨੇ ਪਾ ਲਿਆ ਇਹਦੇ ਵਿੱਚ ਜੀਰਾ। ਜੀਰੇ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼ ਤੇ ਹਰੀ ਮਿਰਚ। ਲਓ ਜੀ, ਆਪਾਂ ਇਹਦੇ ਵਿੱਚ ਪਿਆਜ਼, ਟਮਾਟਰ, ਹਰੀ ਮਿਰਚ ਸਾਰਾ ਕੁਝ ਪਾਤਾ ਜੀ। ਇਸ ਤੋਂ ਬਾਅਦ ਆਪਾਂ ਉਬਲੇ ਹੋਏ ਛੋਲੇ ਤੇ ਆਲੂ, ਇਹ ਆਪਾਂ ਦੋ ਚੀਜ਼ਾਂ ਵਿੱਚ ਪਾ ਦਾਂਗੇ, ਕਿਉਂਕਿ ਹੁਣ ਬਸ ਇਹਨਾਂ ਨੂੰ ਦਸ ਪੰਦਰਾਂ ਮਿੰਟ ਵਿੱਚ ਇਹ ਬਣ ਕੇ ਤਿਆਰ ਹੋ ਜੂਗੀ, ਕਿਉਂਕਿ ਆਪਾਂ ਨੇ ਰਾਤ ਨੂੰ ਦੱਸਿਆ ਵੀ ਹਾਰੇ ਦੇ ਵਿੱਚ ਰੱਖ ਲਈ ਸੀ ਜੀ ਆਲੂ ਤੇ ਛੋਲੇ ਪਾ ਕੇ। ਉਹਦੇ ਉੱਪਰ ਜਿਹੜਾ ਪਾਣੀ ਹੁੰਦਾ ਉਹ ਆਪਾਂ ਰੱਖਣਾ ਹੁੰਦਾ ਜੀ ਮੰਮੀ ਵਾਸਤੇ ਅਲੱਗ ਕੱਢ ਕੇ। ਸਵੇਰੇ ਟਾਈਮ ਨਹੀਂ ਹੁੰਦਾ ਇੰਨਾ, ਕਿਉਂਕਿ ਬੱਚੇ ਨੇ ਸਕੂਲ ਜਾਣਾ ਹੁੰਦਾ ਜੀ। ਇਸ ਕਰਕੇ ਆਪਾਂ ਰਾਤ ਰੱਖਦੇ ਜੀ। ਹੁਣ ਆਪਾਂ ਸਬਜ਼ੀ ਬਸ ਬਣਾਉਣ ਲੱਗੇ ਹਾਂ। ਬਸ ਲੋੜ ਅਨੁਸਾਰ ਆਪਾਂ ਲੂਣ ਮਿਰਚ ਪਾ ਲਾਂਗੇ ਜੀ ਇਹਦੇ ਵਿੱਚ। ਠੀਕ ਹੈ ਜੀ। ਤੇ ਹੁਣ ਆਪਾਂ ਇਸ ਤੋਂ ਬਾਅਦ ਦੇਖਾਂਗੇ ਜੀ, ਪੂਰੀਆਂ ਬਣਾਵਾਂਗੇ ਆਲੂ ਛੋਲਿਆਂ ਸਬਜ਼ੀ ਨਾਲ। ਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਓਕੇ, ਬਾਏ ਬਾਏ। ਭੈਣੇ, ਹੁਣ ਆਪਾਂ ਬਣਾਉਣ ਲੱਗੇ ਜੀ ਪੂਰੀਆਂ। ਆ ਦੇਖੋ ਜੀ, ਬਿਲਕੁਲ ਫੁੱਲ ਫੁੱਲ ਕੇ ਆ ਰਹੀਆਂ ਨੇ। ਇੱਧਰ ਆਪਾਂ ਨੇ ਆਹ ਭਰ ਲਈ, ਠੀਕ ਹੈ ਜੀ। ਛੋਲੇ, ਆਲੂ ਛੋਲਿਆਂ ਦੇ ਨਾਲ ਤੁਹਾਨੂੰ ਪਤਾ ਵੀ ਛੋਲੇ ਪੂਰੀਆਂ ਵੀ ਵਧੀਆ ਲੱਗਦੀਆਂ ਨੇ, ਤੇ ਤਾਂ ਕਰਕੇ ਆਪਾਂ ਨੇ ਹੁਣ ਸਵੇਰੇ ਸਵੇਰੇ ਪੂਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਨੇ। ਦੇਖੋ ਜੀ, ਕੋਈ ਪੂਰੀਆਂ ਬਣ ਕੇ ਹੋ ਗਈਆਂ ਤਿਆਰ ਜੀ। ਠੀਕ ਹੈ ਜੀ। ਤੇ ਆਹ ਆਪਣੀ ਬਸ ਲਾਸਟ ਪੂਰੀ ਰਹਿ ਗਈ ਜੀ। ਆਪਾਂ ਨੇ ਐਂ ਕਰਕੇ ਸਾਰੀਆਂ ਮਸ਼ੀਨ ਨਾਲ ਵੇਲ ਵੇਲ ਕੇ ਮਿੰਟ 'ਚ ਪਾਤੀਆਂ ਤੇ ਦਸ ਕੁ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਗਏ ਜੀ। ਠੀਕ ਹੈ ਜੀ, ਮਿਲਦੇ ਕਿਸੇ ਹੋਰ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਬਣੇ ਰਹੋ ਸਾਡੇ ਬਲੌਗ ਐਂਡ ਤੱਕ ਦੇਖਿਆ ਕਰੋ ਇਹ ਬਲੌਗ, ਪੂਰੀ ਫੁੱਲ ਸਪੋਰਟ ਕਰਿਆ ਕਰੋ ਜੀ ਸਾਡੇ ਚੈਨਲ ਨੂੰ। ਠੀਕ ਹੈ ਜੀ, ਓਕੇ, ਬਾਏ ਬਾਏ।